ਆਹ ਦੇਖੋ ਦੋਸਤੋ, ਆਹ ਹੈਗੀ ਹੈ ਟਰੱਕੀ ਦਾ, ਆਹ ਟਰੱਕੀ ਰਿਵਰ ਹੈ ਨਾ। ਇਹ ਰਿਵਰ ਟਾਹੋ ਸਿਟੀ ਤੋਂ ਆ ਰਿਹਾ, ਲੇਕ ਟਾਹੋ ਦਾ ਪਾਣੀ ਹੈ ਇਹ। ਇਹ ਮੈਂ ਪਹਿਲਾਂ ਵੀ ਵੈਸੇ ਕਈ ਵਾਰ ਦਿਖਾ ਚੁੱਕਿਆ ਹੈਗਾ ਐਪੀਸੋਡ 'ਚ, ਤੇ ਪਰ ਹੈ ਹੀ ਇੰਨਾ ਸੋਹਣਾ ਹੈਗਾ ਇੱਥੇ ਆ ਕੇ ਮਤਲਬ ਮਨ ਇੰਨਾ ਮੋਹ ਜਾਂਦਾ ਨਾ, ਦਿਲ ਨਹੀਂ ਕਰਦਾ ਇੱਥੇ ਤੋਂ ਜਾਣ ਨੂੰ। ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ। ਇਹਦਾ ਪੈਰਾਡਾਈਜ਼ ਟਾਹੋ ਦਾ ਆਹ ਸਾਈਨ ਲੱਗਿਆ ਹੋਇਆ। ਆਹ ਜਿਹੜਾ ਰੋਡ ਹੈਗਾ, ਇਹ ਸਕਾ ਵੈਲੀ ਨੂੰ ਜਾ ਰਿਹਾ ਹੈਗਾ। ਆਹ ਦੇਖੋ, ਥੱਲੇ ਹੁਣ ਰਿਵਰ ਹੈਗਾ, ਰਿਵਰ ਕ੍ਰਾਸ ਕਰਕੇ ਆਪਾਂ ਜਾ ਰਹੇ ਹਾਂ। ਬਹੁਤ ਸੋਹਣਾ ਲੱਗਦਾ ਹੈਗਾ, ਇੰਨਾ ਮਨਮੋਹਕ ਹੈ ਨਾ ਇਹ ਚੀਜ਼ਾਂ। ਦੋਸਤੋ, ਦੇਖੋ ਇੱਕ ਨਾ ਕੁਦਰਤ ਦਾ ਕਿੰਨਾ ਸੋਹਣਾ ਦੇਖੋ ਬਣਿਆ ਹੋਇਆ ਹੈਗਾ, ਹੈ ਤਾਂ ਇਹ ਰਿਵਰ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Parmjit Singh ਰਾਜਪੁਰੇ ਤੋਂ। ਤੇ ਜਿੱਦਾਂ ਪਹਿਲਾਂ ਆਪਾਂ ਨੇ ਕਈ ਐਪੀਸੋਡ ਰਿਕਾਰਡ ਕੀਤੇ ਸੀਗੇ, ਆਪਾਂ ਕਿਹਾ ਸੀਗਾ ਵੀ ਆਪਾਂ ਜਿਹੜਾ ਇਹ ਲੇਕ ਟਾਹੂ ਦਾ ਹੈਗਾ, Truckee to Lake Tahoe 100 mile ਦਾ ਹੈਗਾ, ਵੀ ਇੱਕ ਦਿਨ 'ਚ ਸਾਰਾ ਕਰਾਂਗੇ। ਤੇ ਅੱਜ ਉਹ ਦਿਨ ਦੋਸਤੋ ਆ ਗਿਆ ਹੈਗਾ। ਅੱਜ ਦਿਨ ਹੈਗਾ ਸੈਚਰਡੇ ਹੈ, 22nd, ਤੇ ਅੱਜ ਆਪਾਂ ਕਰਨੀ ਹੈਗੀ ਆ ਆਹ 100 ਮਾਈਲ। ਸਟਾਰਟ ਹੋਵਾਂਗੇ ਆਪਾਂ ਟਰੱਕੀ ਤੋਂ, ਟਰੱਕੀ ਤੋਂ ਸਟਾਰਟ ਹੋ ਕੇ ਟਾਹੋ ਸਿਟੀ ਜਾਵਾਂਗੇ। ਟਾਹੋ ਸਿਟੀ ਤੋਂ ਫਿਰ ਸਾਊਥ ਲੇਕ ਟਾਹੋ, ਨਾਰਥ ਲੇਕ ਟਾਹੋ ਤੋਂ ਮੁੜ ਕੇ ਆ ਕੇ ਵਾਪਸ ਆਪਾਂ ਆਵਾਂਗੇ ਇੱਥੇ ਟਰੱਕੀ। ਤੇ ਚਲੋ ਆ ਜਾਓ, ਆਪਾਂ ਹੁਣ ਇਹ ਸਟਾਰਟ ਕਰਦੇ ਹਾਂ। ਇਹ ਸਾਰੇ ਐਪੀਸੋਡ ਨੂੰ ਨਾ ਮੈਂ 15-15, 20-20 ਮਿੰਟ ਦੀਆਂ ਬਣਾ ਕੇ ਪਾਊਂਗਾ ਸਾਰਿਆਂ, ਕਿਉਂਕਿ ਮੈਂ ਪਹਿਲਾਂ ਆਲਰੇਡੀ ਦੋ ਬਣਾ ਚੁੱਕਿਆ ਹੈਗਾ। ਤੇ ਇੱਥੇ ਤੋਂ ਬਣਾਈ ਸੀ ਸਕਾ ਵੈਲੀ ਦੀ, ਫਿਰ ਸਕਾ ਵੈਲੀ ਤੋਂ ਬਣਾਈ ਸੀ ਟਾਹੋ ਸਿਟੀ ਤੱਕ, ਫਿਰ ਟਾਹੋ ਸਿਟੀ ਤੋਂ ਜਾ ਕੇ ਬਣਾਈ ਸੀ ਅੱਗੇ ਟੋਮਾ ਤੱਕ। ਤਿੰਨ ਬਣਾ ਚੁੱਕੇ ਐਕਚੁਅਲੀ। ਹੁਣ ਜਿਹੜੇ ਅੱਜ ਆਪਾਂ ਹੈਗਾ ਇਹ ਟੋਮਾ ਤੋਂ ਸਟਾਰਟ ਕਰਾਂਗੇ, ਪਰ ਇਸ ਟਾਈਮ ਮੈਂ ਟਰੱਕੀ ਖੜਿਆ ਹੈਗਾ, ਟਰੱਕੀ ਤੋਂ ਹੁਣ ਮੈਂ ਸਟਾਰਟ ਕਰਨ ਲੱਗਿਆ ਹੈਗਾ। ਚਲੋ ਦੋਸਤੋ, ਆ ਜਾਓ, ਆ ਕੇ ਮਿਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਨਜ਼ਾਰੇ ਜਿਹੜੇ ਹੈਗੇ ਆ, ਨੇਚਰ ਜਿਹੜਾ ਹੈਗਾ ਵੀ ਨੇਚਰ ਤੇ ਲਾਜਵਾਬ ਹੈਗਾ, ਦੇਖਣ ਵਾਲੀਆਂ ਚੀਜ਼ਾਂ ਹੈਗੀਆਂ। ਆਹ ਦੇਖੋ ਦੋਸਤੋ, ਆਹ ਹੈਗੀ ਹੈ ਟਰੱਕੀ ਦਾ, ਆਹ ਟਰੱਕੀ ਰਿਵਰ ਹੈ ਨਾ। ਇਹ ਰਿਵਰ ਟਾਹੋ ਸਿਟੀ ਤੋਂ ਆ ਰਿਹਾ, ਲੇਕ ਟਾਹੋ ਦਾ ਪਾਣੀ ਹੈ ਇਹ। ਇਹ ਮੈਂ ਪਹਿਲਾਂ ਵੀ ਵੈਸੇ ਕਈ ਵਾਰ ਦਿਖਾ ਚੁੱਕਿਆ ਹੈਗਾ ਐਪੀਸੋਡ 'ਚ, ਤੇ ਪਰ ਹੈ ਹੀ ਇੰਨਾ ਸੋਹਣਾ ਹੈਗਾ ਇੱਥੇ ਆ ਕੇ ਮਤਲਬ ਮਨ ਇੰਨਾ ਮੋਹ ਜਾਂਦਾ ਨਾ, ਦਿਲ ਨਹੀਂ ਕਰਦਾ ਇੱਥੇ ਤੋਂ ਜਾਣ ਨੂੰ। ਤੇ ਚਲੋ, ਜਿੱਦਾਂ ਹੁਣ ਸਾਹਮਣੇ ਤੁਸੀਂ ਸਾਈਨ ਬੋਰਡ ਦੇਖ ਰਹੇ ਹੋ, ਉਹ ਲੱਗਿਆ ਹੋਇਆ ਹੈਗਾ ਆਪਣਾ। ਇੱਥੇ ਤੋਂ ਹੈਗਾ ਟਾਹੋ ਸਿਟੀ, ਇੱਥੇ ਤੋਂ ਹੈਗਾ 13 ਮਾਈਲ ਤੇ ਸਾਊਥ ਲੇਕ ਟਾਹੋ 42, ਮੇਵਰ ਹੈਗਾ 47। ਚਲੋ ਚੱਲਦੇ ਹਾਂ ਆਪਾਂ ਹੁਣ ਅਗਲੇ ਰਾਹ ਤੇ। ਦੋਸਤੋ, ਟਾਈਮ ਹੋ ਗਿਆ 7:36 ਤੇ ਆਪਾਂ ਹੁਣ ਸੈਚਰਡੇ 22 ਜੂਨ ਤੇ ਗੱਡੀ ਇੱਥੇ ਪਾਰਕ ਕਰਤੀ ਤੇ ਇੱਧਰ ਆਪਣੀ ਛੋਟੀ ਗੱਡੀ ਆ ਰੈਡੀ ਟੂ ਗੋ ਖੜੀ ਹੈ। ਸਨੈਕ ਵਗੈਰਾ ਵਾਧੂ ਲਿਆ ਹੋਇਆ, ਫਰੂਟ ਵਗੈਰਾ ਹੈਗੇ ਆ, ਪਾਣੀ ਹੈ ਤੇ ਕੁਝ ਡਰਾਈ ਫਰੂਟ ਵਗੈਰਾ ਹੈਗੇ ਆ। ਤੇ ਚਲੋ ਚੱਲਦੇ ਆ ਲੰਬੇ ਰਾਹ ਦੇ ਉੱਤੇ। ਅੱਜ ਬਿਜ਼ੀ ਵੀ ਕਾਫੀ ਹੈ ਤੇ ਤੁਹਾਨੂੰ ਪਤਾ ਹੀ ਹੈ ਲੋਕੀ ਟਾਹੋ ਬਹੁਤ ਆਉਂਦੇ ਆ। ਚਲੋ ਚੱਲੀਏ। ਆਪਾਂ ਨੇ ਆਪਣੀਆਂ ਐਪਸ ਵਗੈਰਾ ਸਾਰੀਆਂ ਔਨ ਕਰਤੀਆਂ ਜਿਹੜੀਆਂ ਕੈਲਕੂਲੇਟ ਕਰਨਗੀਆਂ ਵੀ ਆਪਾਂ ਅੱਜ ਕਿੰਨੇ ਮਾਈਲ ਚਲਾਏ ਹੈਗੇ ਆ। ਮੈਂ ਕੋਸ਼ਿਸ਼ ਕਰਾਂਗਾ ਵੀ 25-25, 30-30 ਮੀਲਾਂ ਦੇ ਐਪੀਸੋਡ ਜੇ ਬਣਾ ਕੇ ਪਾਏ ਜਾਣ ਤਾਂ ਕਿ ਜਿਹੜੇ ਸੌਖੇ ਬਾਅਦ 'ਚ ਹੋਣ। ਲੜੀਵਾਰ ਸਾਰਿਆਂ ਨੂੰ ਚਲਾਵਾਂਗੇ।
ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ। ਇਹਦਾ ਪੈਰਾਡਾਈਜ਼ ਟਾਹੋ ਦਾ ਆਹ ਸਾਈਨ ਲੱਗਿਆ ਹੋਇਆ। ਆਹ ਜਿਹੜਾ ਰੋਡ ਹੈਗਾ, ਇਹ ਸਕਾ ਵੈਲੀ ਨੂੰ ਜਾ ਰਿਹਾ ਹੈਗਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਐਪੀਸੋਡ ਆਪਾਂ ਨੇ ਰਿਕਾਰਡ ਕੀਤੇ ਹੋਏ ਹੈਗੇ ਆ। ਆਪਾਂ ਮਤਲਬ ਜਿੱਦਾਂ ਹੁਣ ਆਉਣ ਵਾਲੇ ਵੀਕ 'ਚ ਵਨ ਬਾਏ ਵਨ ਕਰਕੇ ਪਾਵਾਂਗੇ। ਉਹ ਜਿਹੜਾ ਸਾਹਮਣੇ 7-Eleven ਤੁਹਾਨੂੰ ਦਿਖ ਰਿਹਾ, ਉਹ ਵੀ ਆਪਣੇ ਪੰਜਾਬੀਆਂ ਦਾ ਹੈਗਾ, ਵਧੀਆ ਮਿੱਤਰ ਨੇ। ਤੇ ਚਲੋ ਚੱਲਦੇ ਆ ਅੱਗੇ ਟਾਹੋ ਸਿਟੀ ਵੱਲ ਦੀ। 8 ਮੀਲ ਆਪਾਂ ਚਲਾ ਲਿਆ ਆਲਰੇਡੀ। ਦੋਸਤੋ ਦੇਖਿਓ, ਇੱਥੇ ਨਾ ਹੁਣ ਜਿੱਦਾਂ ਆਹ ਹੁਣ ਆਪਾਂ ਸਕਾ ਵੈਲੀ ਤੋਂ ਅੱਗੇ ਗਏ ਹੈਗੇ ਆ, ਇਹਨਾਂ ਨੇ ਰੋਡ ਦੇ ਨਾਲ ਨਾਲ ਨਾ ਬਾਈਕ ਪਾਥ ਬਣਾਇਆ ਹੋਇਆ ਹੈਗਾ ਵੀ ਸਾਈਕਲ ਵਾਸਤੇ। ਇਹ ਆਪਣੇ ਵੈਸੇ ਐਪੀਸੋਡ 'ਚ ਵੀ ਆਏਗਾ, ਪਰ ਮੈਂ ਉੱਦਾਂ ਇੱਕ ਫਿਰ ਦਿਖਾਣਾ ਚਾਹੁੰਦਾ ਵੀ ਇਹ ਸੋਹਣਾ ਇੰਨਾ ਲੱਗਦਾ ਨਾ। ਆਹ ਦੇਖੋ, ਥੱਲੇ ਹੁਣ ਰਿਵਰ ਹੈਗਾ, ਰਿਵਰ ਕ੍ਰਾਸ ਕਰਕੇ ਆਪਾਂ ਜਾ ਰਹੇ ਹਾਂ। ਬਹੁਤ ਸੋਹਣਾ ਲੱਗਦਾ ਹੈਗਾ, ਇੰਨਾ ਮਨਮੋਹਕ ਹੈ ਨਾ ਇਹ ਚੀਜ਼ਾਂ। ਚਲੋ ਅੱਗੇ ਜਾ ਕੇ ਤੁਹਾਨੂੰ ਟਾਹੋ ਸਿਟੀ। ਦੋਸਤੋ ਦੇਖੋ ਨਹਿਰ, ਇਹ ਇੰਨਾ ਕੁ ਮਨਮੋਹਿਕ ਚੀਜ਼ਾਂ ਹੈਗੀਆਂ, ਸਾਰੀ ਸਟ੍ਰੈਸ ਦੂਰ ਹੋ ਜਾਂਦੀ ਹੈ ਇੱਥੇ ਆ ਕੇ। ਜਿਹਨਾਂ ਮੇਰੇ ਵੀਰਾਂ ਕੋਲ ਟਾਈਮ ਹੈਗਾ, ਅਸੀਂ ਲੱਕੀ ਹੈਗੇ ਆ, ਰੀਨੋ ਤੋਂ ਸਿਰਫ 30 ਤੋਂ 35 ਮਿੰਟ ਦੀ ਡਰਾਈਵ ਹੈ ਇਹ ਸਾਰੀ, ਤੇ ਜਿੱਥੇ ਇੰਨਾ ਸਾਰਾ ਕੁਝ ਹੈਗਾ। ਆਪਣਾ ਟਾਈਮ ਕੱਢ ਕੇ ਆਇਆ ਕਰੋ ਵੀਰੋ। ਲੋਕੀ ਆਪਣੇ ਪੈਟਸ ਦੇ ਨਾਲ ਘੁੰਮ ਰਹੇ ਆ। ਹੈਲੋ। ਦੋਸਤੋ ਦੇਖੋ, ਇੱਕ ਨਾ ਕੁਦਰਤ ਦਾ ਕਿੰਨਾ ਸੋਹਣਾ ਦੇਖੋ ਬਣਿਆ ਹੋਇਆ ਹੈਗਾ। ਹੈ ਤਾਂ ਇਹ ਰਿਵਰ ਹੈ, ਇਹ ਜਾ ਰਿਹਾ ਹੈਗਾ, ਪਰ ਥੋੜ੍ਹਾ ਜਿਹਾ ਇੱਥੇ ਸਪਾਟ ਪਾਣੀ ਇਕੱਠਾ ਹੋ ਰਿਹਾ ਹੈਗਾ। ਕਿੰਨੀ ਆਕਸੀਜਨ ਹੈ ਇੱਥੇ, ਲੋਕੀ ਐਕਸਰਸਾਈਜ਼ ਕਰ ਰਹੇ ਆ। ਦੋਸਤੋ, ਜਿੱਦਾਂ ਆਪਾਂ ਹੁਣ ਅੱਗੇ ਆਪਣੇ ਰੂਟ ਵੱਲ ਵੱਧਦੇ ਜਾ ਰਹੇ ਹਾਂ, ਇਹ ਵੈਸੇ ਮੈਂ ਪਹਿਲਾਂ ਵੀ ਆਹ ਥਾਂ ਜਿਹੜਾ ਤੁਸੀਂ ਮੇਰਾ ਦੂਜਾ ਐਪੀਸੋਡ ਦੇਖੋਗੇ, ਉਹਦੇ 'ਚ ਮੈਂ ਦਿਖਾਈ ਹੋਈ ਹੈਗੀ ਹੈ। ਹੁਣ ਆਪਾਂ ਟਾਹੋ ਸਿਟੀ ਆਲਰੇਡੀ ਕ੍ਰਾਸ ਕਰ ਚੁੱਕੇ ਹਾਂ ਤੇ ਆਪਾਂ ਟੋਮਾ ਦੇ ਨੇੜੇ ਹੈਗੇ ਆ ਤੇ ਆਪਾਂ ਜਾ ਰਹੇ ਹਾਂ ਇਸ ਟਾਈਮ ਐਮਰਲਡ ਬੇ ਨੂੰ। ਤੇ ਚਲੋ ਅੱਗੇ ਅੱਗੇ ਜਿੱਦਾਂ ਆਉਂਦਾ ਹੈਗਾ ਤੁਹਾਨੂੰ ਦਿਖਾਉਂਦੇ ਹਾਂ। ਇਹ ਜਿੱਦਾਂ ਲੇਕ ਟਾਹੋ, ਬਹੁਤ ਹੀ ਸੋਹਣੀ ਮਤਲਬ ਲੇਕ ਹੈਗੀ ਆ ਇਹ, ਜਿਸ ਤਰ੍ਹਾਂ ਕ੍ਰਿਸਟਲ ਕਲੀਅਰ ਵਾਟਰ ਹੈਗਾ, ਇੰਨਾ ਸੋਹਣਾ ਸਾਫ਼ ਪਾਣੀ ਹੈਗਾ, ਤੁਹਾਨੂੰ ਥੱਲੇ ਤੱਕ ਸਾਰਾ ਕੁਝ ਦਿੰਦਾ।
ਦੋਸਤੋ, ਜਿੱਦਾਂ ਪਹਿਲਾਂ ਮੈਂ ਆਪਣੇ ਬਣਾਏ ਹੋਏ ਹੈਗੇ ਆ ਨਾ ਐਪੀਸੋਡ, ਉਹ ਜਿਹੜੇ ਤਿੰਨ ਬਣੇ ਸੀਗੇ, Truckee to Squaw Valley, then Squaw Valley ਤੋਂ ਟਾਹੋ, ਟਾਹੋ ਤੋਂ ਇੱਥੇ ਤੱਕ ਟੋਮਾ ਤੱਕ ਬਣਾਇਆ ਹੋਇਆ ਸੀਗਾ। ਇਹ ਬਹੁਤ ਸੋਹਣਾ ਇੱਕ ਵਿਜ਼ਿਟਿੰਗ ਪੁਆਇੰਟ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਮਤਲਬ ਵਿਊ ਹੈਗਾ, ਲੋਕੀ ਬੈਠੇ ਆ, ਆਪਣਾ ਇੰਜੋਏ ਕਰ ਰਹੇ ਆ। ਤੇ ਇੱਥੇ ਤੱਕ ਆਪਾਂ ਨੇ ਰਿਕਾਰਡਿੰਗ ਕੀਤੀ ਸੀਗੀ। ਹੁਣ ਅਗਲਾ ਜਿਹੜਾ ਐਪੀਸੋਡ ਹੈ ਆਪਾਂ ਮਤਲਬ ਇੱਥੇ ਤੋਂ ਸਟਾਰਟ ਕਰ ਰਹੇ ਹੈਗੇ। ਤੇ ਮੇਰਾ ਵੀ ਹੁਣ ਬ੍ਰੇਕਫਾਸਟ ਟਾਈਮ ਹੋ ਗਿਆ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਸਨੈਕ ਲੈ ਲਿਆ ਜਾਏ। ਚਾਹ ਆਪਾਂ ਘਰ ਤੋਂ ਬਣਾ ਕੇ ਲੈ ਕੇ ਆਏ ਸੀ ਆਪਣੀ, ਤੇ ਸੈਂਡਵਿਚ ਇੱਥੇ ਲੈ ਲਿਆ। ਚਲੋ ਚੱਲਦੇ ਹਾਂ ਅਗਲੇ ਸਫ਼ਰ। ਦੋਸਤੋ, ਆਹ ਦੇਖੋ ਜਿੱਦਾਂ ਨਾ ਆਹ ਪਾਣੀ ਹੈਗਾ, ਇਹ ਵੀ ਪਾਣੀ ਮਤਲਬ ਉੱਪਰ ਤੋਂ ਸਨੋ ਦਾ ਖੁਰ ਕੇ ਆ ਰਿਹਾ ਹੈਗਾ। ਤੇ ਗ੍ਰੀਨਰੀ ਕਿੰਨੀ ਹੈਗੀ ਇੱਥੇ, ਤੁਸੀਂ ਖੁਦ ਹੀ ਦੇਖ ਸਕਦੇ ਹੋ। ਆਪਾਂ ਆਲਮੋਸਟ DL ਪਲਾਸਾ ਜਿਹੜੀ ਪਾਰਕ ਹੈਗੀ ਹੈ, ਉੱਥੇ ਪਹੁੰਚਣ ਵਾਲੇ ਆ। ਤੇ ਹਾਈਟ ਕਾਫੀ ਹੈ ਜਿਹੜੀ ਆਪਾਂ ਚੜ੍ਹ ਰਹੇ ਹਾਂ, ਪਰ ਚਲੋ ਮਜ਼ਾ ਆ ਰਿਹਾ ਹੈਗਾ, ਵਧੀਆ ਲੱਗ ਰਿਹਾ ਹੈਗਾ। ਆਪਾਂ ਜੀ ਹੁਣ ਪਹੁੰਚ ਗਏ ਹਾਂ ਪਾਰਕ DL ਬਲੈਸਾ ਕੋਲ। DL bless park ਜਿਹੜੀ ਹੈਗੀ ਹੈ, ਇਹ ਸਟੇਟ ਪਾਰਕ ਹੈ। ਬਹੁਤ ਸੋਹਣੀ ਹੈਗੀ ਹੈ, ਕੈਂਪਿੰਗ ਹੈਗੀ ਹੈ ਅੰਦਰ ਇਹ, ਪਰ ਇਹ 2022 ਤੋਂ ਆਲਮੋਸਟ ਬੰਦ ਪਈ ਹੈਗੀ ਹੈ, ਕਿਉਂਕਿ ਇਹ ਰੈਨੋਵੇਸ਼ਨ ਹੋ ਰਹੀ ਹੈ ਅੰਦਰ। ਇਹਦੇ ਜਿਹੜੇ ਪਾਣੀ ਦੇ ਤੇ ਉੱਥੇ ਕੈਂਪ ਗਰਾਊਂਡ ਦੇ ਵਿੱਚ ਜਿਹੜੇ ਆਪਣਾ ਕੈਂਪ ਗਰਾਊਂਡ ਬਣੇ ਹੋਏ ਹੈਗੇ ਆ ਸਪਾਟ, ਉਹਨਾਂ ਨੂੰ ਇਹ ਦੁਬਾਰਾ ਤਰੀਕੇ ਤੋਂ ਬਣਾ ਰਹੇ ਹੈਗੇ ਆ। ਤੇ 2025 ਚ ਕਹਿੰਦੇ ਹੁਣ ਇਹ ਖੁੱਲ੍ਹਣੀ ਹੈ। ਬਹੁਤ ਸੋਹਣੀ ਪਾਰਕ ਹੈ, ਮੈਂ ਕਈ ਵਾਰ ਇੱਥੇ ਕੈਂਪਿੰਗ ਕੀਤੀ ਹੈ ਤੇ ਕਰਨੀ ਚਾਹੀਦੀ ਹੈ। 2025 'ਚ ਹੁਣ ਆ ਕੇ ਦੇਖਾਂਗੇ ਵੀ ਕੀ ਕੀਤਾ ਇਹਨਾਂ ਨੇ। ਦੋਸਤੋ, ਆਪਣੇ ਆਹ ਲੈਫਟ ਹੈਂਡ ਸਾਈਡ ਜਿਹੜਾ ਦੇਖ ਰਹੇ ਨਾ ਤੁਸੀਂ, ਆਹ ਕੈਂਪ ਗਰਾਊਂਡ ਹੈਗਾ ਐਮਰਲਡ ਵੇ। ਇਹਦੇ ਵਾਸਤੇ ਪਾਰਕਿੰਗ ਮੋਸਟਲੀ ਉੱਪਰ ਲਾ ਕੇ ਜਾਣੀਆਂ ਪੈਂਦੀਆਂ ਗੱਡੀਆਂ। ਇੱਥੇ ਤੁਸੀਂ ਸਮਾਨ ਚੱਕ ਕੇ ਰੱਖਣਾ ਪੈਂਦਾ, ਫਿਰ ਪਾਰਕ ਦੂਜੇ ਪਾਸੇ ਕਰਨੀ ਪੈਂਦੀ ਹੈ ਗੱਡੀ। ਤੇ ਬਹੁਤ ਸੋਹਣਾ ਐਮਰਲਡ ਵੇ ਵਾਲਾ ਵੀ ਬਹੁਤ ਸੋਹਣਾ ਕੈਂਪ ਗਰਾਊਂਡ ਹੈ, ਟੀ ਹਾਊਸ ਬਣਿਆ ਹੋਇਆ ਹੈਗਾ ਨਾਲ, ਛੋਟਾ ਜਿਹਾ ਇੱਕ ਅੰਦਰ ਟਾਪੂ ਜਿਹਾ ਹੈ। ਤੇ ਕੈਂਪ ਗਰਾਊਂਡ ਬਹੁਤ ਸੋਹਣਾ, ਸਾਰਾ ਹੀ ਲੇਕ ਦੇ ਕੰਢੇ ਦੇ ਉੱਤੇ ਆ ਇਹ। ਤੇ ਇਸ ਟਾਈਮ ਜਿਹੜਾ ਆਪਣਾ ਐਲੀਵੇਸ਼ਨ ਹੈਗਾ ਉਹ 68 ਤੋਂ 6900 ਫੁੱਟ ਤੇ ਆਪਾਂ ਖੜ੍ਹੇ ਹਾਂ। ਤੇ ਲਾਈਕ 69, 68, 50 ਔਰ 75 ਐਲੀਵੇਸ਼ਨ ਇਸ ਟਾਈਮ, ਮੈਂ ਕੰਪਾਸ ਤੇ ਚੈੱਕ ਕੀਤਾ ਸੀਗਾ ਹੁਣੇ। ਤੇ ਪਰ ਥਾਂ ਬਹੁਤ ਸੋਹਣੀ ਹੈ, ਸਾਹਮਣੇ ਪਹਾੜੀਆਂ ਦੇ ਉੱਤੇ ਸਨੋ ਹਲੇ ਵੀ ਪਈ ਹੋਈ ਹੈ। ਦੋਸਤੋ, ਦੇਖੋ ਕਿੰਨਾ ਸੋਹਣਾ ਹੈਗਾ ਇਹ। ਇਹ ਆਪਾਂ ਐਮਰਲਡ ਵੇ ਦੇ ਕੋਲ ਹੈ, ਐਮਰਲਡ ਵੇ ਕ੍ਰਾਸ ਕਰਕੇ ਥੋੜ੍ਹਾ ਜਿਹਾ ਥੱਲੇ ਐਮਰਲਡ ਵੇ ਵਾਲਾ ਹੈਗਾ ਏਰੀਆ। ਪਰ ਆਹ ਇੱਥੇ ਇਹਨਾਂ ਨੇ ਇੱਕ ਵਿਊ ਪੁਆਇੰਟ ਬਣਾਇਆ ਹੋਇਆ ਹੈਗਾ। ਇਹ ਤਕਰੀਬਨ ਜਦੋਂ ਵੀ ਆਈਦਾ ਹੈਗਾ, ਦੇਖੀਦਾ, ਇਹ ਫੁੱਲ ਹੁੰਦਾ ਹੈਗਾ ਗੱਡੀਆਂ ਨਾਲ। ਪਾਰਕਿੰਗ ਬੜੀ ਔਖੀ ਮਿਲਦੀ ਹੈ ਇੱਥੇ।
ਆਹ ਦੇਖੋ ਦੋਸਤੋ, ਲੇਕ ਟਾਹੋ ਦੇ ਕਿੰਨੇ ਸੋਹਣਾ ਵਿਊ ਹੈਗਾ। ਤੇ ਐਲੀਵੇਸ਼ਨ ਆਲਮੋਸਟ ਆਪਾਂ 6900 ਦੇ ਕਰੀਬ ਆ, 6900 ਫੁੱਟ। ਤੇ ਆਹ ਥੱਲੇ ਐਮਰਲਡ ਬੇ ਦੇ ਕੈਂਪ ਗਰਾਊਂਡ ਹੈਗੇ। ਹੁਣ ਆਪਾਂ ਇਸ time top of the mountain ਖੜ੍ਹੇ ਆ। ਆਹ ਜਿਹੜਾ ਤੁਹਾਨੂੰ ਵਿਚਾਲੇ, ਜਿਹੜਾ ਲੇਕ ਦੇ ਵਿਚਾਲੇ ਛੋਟਾ ਜਿਹਾ ਇੱਕ ਪਹਾੜੀ ਜਿਹੀ ਦਿਖ ਰਹੀ ਹੈਗੀ, ਇਹਨੂੰ ਟੀ ਹਾਊਸ ਕਹਿੰਦੇ ਆ। ਇਹਦੀ ਹਿਸਟਰੀ ਲਿਖੀ ਹੋਈ ਹੈਗੀ ਆ ਥੱਲੇ ਜਦੋਂ ਜਾਂਦੇ ਆਪਾਂ, ਜਿਹੜਾ ਇਹਨਾਂ ਦਾ ਇਨਫੋਰਮੇਸ਼ਨ ਸੈਂਟਰ ਹੈਗਾ ਵੀ ਕੋਈ ਜਿਹੜੀ ਗੋਰੀ ਸੀਗੀ ਤੇ ਗੋਰਾ ਉਹ ਸਵੇਰੇ ਉੱਥੇ ਛੋਟਾ ਜਿਹਾ ਘਰ ਬਣਿਆ ਹੋਇਆ ਵੀ ਚਾਹ ਪੀਣ ਜਾਂਦੇ ਸੀਗੇ ਇੱਥੇ ਸਵੇਰੇ। ਘਰ ਉਹਨਾਂ ਦਾ ਇੱਧਰਲੇ ਪਾਸੇ ਸੀਗਾ ਤੇ ਘਰ ਤਾਂ ਉਹਨਾਂ ਦਾ ਸੀਗਾ ਇੱਥੇ ਸਾਹਮਣੇ, ਉਹ ਥੱਲੇ ਤੁਹਾਨੂੰ ਦਿਖ ਰਿਹਾ ਹੈਗਾ ਜਿੱਥੇ ਉੱਥੇ। ਤੇ ਉੱਥੇ ਤੋਂ ਇਹ ਛੋਟੀ ਕਿਸ਼ਤੀ ਰੱਖੀ ਹੋਈ ਸੀ, ਉਹਦੇ 'ਚ ਇਹ ਚਾਹ ਪੀਣ ਜਾਇਆ ਕਰਦੇ ਸੀਗੇ। ਜਿੰਨੀ ਕੁ ਹਿਸਟਰੀ ਮਤਲਬ ਮੈਨੂੰ ਸਮਝ ਆਈ ਹੈ, ਮੈਂ ਪੜ੍ਹੀ ਹੈ ਉੱਥੇ। ਬਾਕੀ ਤੁਸੀਂ ਦੇਖੋ ਬੋਟਸ ਲੈ ਕੇ ਕਿੱਦਾਂ ਲੋਕੀ ਘੁੰਮ ਰਹੇ ਆ, ਕਿ ਕਿੰਨੇ ਮਤਲਬ ਵਧੀਆ ਇਹ ਚੀਜ਼ਾਂ ਹੈਗੀਆਂ। ਜਿਹੜਾ ਮੇਰੇ ਵੀਰਾਂ ਕੋਲ ਟਾਈਮ ਹੁੰਦਾ ਨਾ, ਆਪਣਾ ਟਾਈਮ ਕੱਢ ਕੇ ਜ਼ਰੂਰ ਆਇਆ ਕਰੋ। ਇਹ ਜਿਹੜਾ 100 ਮਾਈਲ ਵਾਲਾ ਹੈਗਾ, ਮੈਂ ਲਾਸਟ ਈਅਰ ਵੀ ਕੀਤੀ ਸੀਗੀ ਤੇ ਇਸ ਸਾਲ ਵੀ ਹੁਣ ਕਰਦੇ ਆ। ਪਰ ਜਿਹੜਾ ਇਕੱਲਾ ਲੇਕ ਟਾਹੋ ਹੈਗਾ, ਲੇਕ ਟਾਹੋ ਦੇ ਉੱਤੇ ਤਾਂ ਮੈਂ ਕਈ ਵਾਰ ਗੇੜਾ ਦਿੱਤਾ ਹੋਇਆ, ਉਹ 74 ਮਾਈਲ ਹੈਗਾ। ਤੇ ਪਰ ਜੇ ਆਪਾਂ ਟਰੱਕੀ ਤੋਂ ਸਟਾਰਟ ਕਰਕੇ ਟਰੱਕੀ ਵਾਪਸ ਜਾਂਦੇ ਹਾਂ ਤਾਂ ਇਹ 101 ਮੀਲ ਦੇ ਕਰੀਬ ਬਣ ਜਾਂਦਾ ਹੈਗਾ। ਕਿੰਨਾ ਕਲੀਨ ਹੈਗਾ। ਏਅਰ ਇੰਡੈਕਸ ਵੀ ਜਿਹੜਾ ਹੈਗਾ ਆਲਮੋਸਟ 27-28 ਤੇ ਪਹੁੰਚਿਆ ਹੋਇਆ ਹੈਗਾ। ਜਿਹੜਾ ਆਪਣਾ ਤਾਂ ਮੈਨੂੰ ਲੱਗਦਾ ਜੇ ਪੰਜਾਬ 'ਚ ਆਪਾਂ ਦੇਖੀਏ ਤਾਂ 350, 400 ਤੇ ਫਿਰਦਾ ਹੋਣਾ ਅੱਜ ਕੱਲ੍ਹ। ਜਿਹੜਾ ਸਾਹਮਣੇ ਤੁਸੀਂ ਆ ਦੇਖ ਰਹੇ ਹੋ ਵਾਟਰਫਾਲ ਨਾ, ਇਹ ਬਹੁਤ ਸੋਹਣਾ ਹੈਗਾ। ਜਿੱਦਾਂ ਕਿ ਜੰਨਤ 'ਚ ਨਹੀਂ ਆਪਾਂ ਫਿਰਦੇ ਹੁੰਦੇ, ਜੰਨਤ ਵਰਗਾ ਦ੍ਰਿਸ਼ ਹੈਗਾ। ਇਹ ਰੋਡ ਤੋਂ ਥੋੜ੍ਹਾ ਜਿਹਾ ਥੱਲੇ ਹਟਵਾਂ ਹੈਗਾ। ਮੈਨੂੰ ਲੱਗਦਾ ਸ਼ਾਇਦ ਸਾਈਕਲ ਪਾਰਕਿੰਗ ਦੀ ਪ੍ਰੋਬਲਮ ਆਏਗੀ, ਤਾਂ ਹੀ ਮੈਂ ਥੋੜ੍ਹਾ ਦੂਰ ਤੋਂ ਹੀ ਬਣਾਉਣ ਲੱਗਿਆ ਹੈਗਾ। ਜੇ ਆਪਾਂ ਆ ਜਿੱਥੇ ਉਹ ਵਾਟਰਫਾਲ ਆ ਰਿਹਾ ਹੈਗਾ, ਵਾਟਰਫਾਲ ਤੋਂ ਕ੍ਰਾਸ ਕਰਕੇ ਸੱਜੇ ਪਾਸੇ ਪਰਾਂ ਚਲੇ ਜਾਈਏ, ਪਰਾਂ ਵੀ ਇਹਨਾਂ ਨੇ ਛੋਟਾ ਜਿਹਾ ਇੱਕ ਉਹ ਪਾਰਕ ਟਾਈਪ ਗਰਾਊਂਡ ਜਿਹਾ ਬਣਾਇਆ ਹੋਇਆ ਹੈਗਾ, ਉੱਥੇ ਵੀ ਵਾਟਰਫਾਲ ਹੈਗਾ। ਉੱਥੇ ਲੋਕੀ ਪਿਕਨਿਕ ਕਰਨ ਆਉਂਦੇ ਆ। ਉਹ ਆਪਣਾ ਜਿੱਦਾਂ ਘਰਾਂ ਤੋਂ ਫੂਡ ਵਗੈਰਾ ਬਣਾ ਕੇ ਲਿਆਉਂਦੇ ਆ, ਆਪਣਾ ਲੰਚ ਵਗੈਰਾ ਕਰਕੇ ਤੇ ਚਲੇ ਜਾਂਦੇ ਆ। ਕਈ ਬੰਦੇ ਜਿਹੜੇ ਹਾਈਕਰ ਹੁੰਦੇ ਆ, ਉਹ ਹਾਈਕਰਾਂ ਨੇ ਆਪਣਾ ਟੈਂਟ ਟੁੰਟ, ਜਿੱਦਾਂ ਸਾਡੇ ਕੋਲ ਮੁੰਡਾ ਅਬਦੁੱਲਾ ਕੰਮ ਕਰਦਾ ਹੈਗਾ, ਉਹਦੇ ਆਪਣਾ ਬੈਕ ਪੈਕ ਪੂਰਾ ਰੱਖਿਆ ਹੋਇਆ, ਵਿੱਚ ਛੋਟਾ ਜਿਹਾ ਟੈਂਟ ਹੈਗਾ ਇੱਕ ਬੰਦੇ ਦੇ ਪੈਣ ਨੂੰ, ਤੇ ਨਾਲ ਉਹ ਆਪਣਾ can food ਵਗੈਰਾ, ਛੋਟੇ ਛੋਟੇ ਚੁੱਲ੍ਹੇ ਜਿਹੇ ਹੈਗੇ ਆ, ਉਹ ਫਿਰ ਲੈ ਕੇ ਆਉਂਦੇ ਆ। ਉਹ ਰਾਤ ਨੂੰ ਇੱਥੇ ਰਹਿ ਕੇ ਹੀ ਜਾਂਦੇ ਹੈਗੇ ਆ। ਜਿੱਥੇ ਦੇਖਿਆ ਸੇਫ ਪਲੇਸ ਹੈਗੀ ਆ, ਉੱਥੇ ਟੈਂਟ ਲਾ ਕੇ ਰਾਤ ਨੂੰ ਉੱਥੇ ਹੀ ਰਹਿ ਜਾਂਦੇ ਆ।
ਦੋਸਤੋ, ਜਿਹੜਾ ਦੇਖ ਰਹੇ ਨਾ ਰਸਤਾ, ਆਹ ਰਸਤਾ ਆ ਜਾ ਰਿਹਾ ਹੈਗਾ ਥੱਲੇ ਨੂੰ। ਇਹ ਰਾਹ ਹੁਣ ਥੱਲੇ ਜਾ ਕੇ ਨਾ ਬਹੁਤ ਸੋਹਣਾ ਰਸਤਾ ਹੈਗਾ, ਬਹੁਤ ਸੋਹਣੀ ਹਾਈਕ ਜਿਹੀ ਬਣੀ ਹੋਈ ਹੈਗੀ ਆ। ਉਤਰਨ ਲੱਗੇ ਤਾਂ ਬੜਾ ਮਜ਼ਾ ਆਉਂਦਾ ਹੈਗਾ, ਚੜ੍ਹਨ ਲੱਗੇ ਥੋੜ੍ਹਾ ਜਿਹਾ ਜ਼ਰੂਰ ਲੱਗਦਾ ਹੈਗਾ ਜ਼ੋਰ। ਇਹ 1 ਮਾਈਲ ਦਾ ਹੈਗੀ ਹੈ। ਇਹ ਵਾਈਕਿੰਗ ਹੋਮ ਤੱਕ ਜਾਂਦਾ ਹੈਗਾ, 1 ਮਾਈਲ ਹੈਗਾ ਇਹ ਮੀਲ। ਥੱਲੇ ਜਾ ਕੇ ਫਿਰ ਜਿੱਥੇ ਉਹ ਟੀ ਹਾਊਸ ਵਗੈਰਾ ਹੈਗੇ ਆ, ਸਾਰਾ ਬਣਿਆ ਹੋਇਆ ਹੈਗਾ, ਉਹ ਉੱਥੇ ਫਿਰ ਪਹੁੰਚ ਜਾਂਦਾ ਬੰਦਾ। ਬਹੁਤ ਸੋਹਣਾ ਹੈਗਾ ਇਹ। ਤੇ ਮੈਂ ਵੀ ਛੋਟੀ ਜਿਹੀ ਬ੍ਰੇਕ ਲੈਣ ਲੱਗਿਆ ਸੀਗਾ ਹੁਣ। ਗੱਡੀ ਆਪਣੀ ਇੱਧਰ ਖੜ੍ਹੀ ਹੈਗੀ ਆ। ਮੈਂ ਕਿਹਾ ਥੋੜ੍ਹਾ ਬਹੁਤਾ ਕੋਈ ਸਨੈਕ ਵਗੈਰਾ ਲਿਆ ਜਾਏ। ਜਿੱਦਾਂ ਤੁਸੀਂ ਆਹ ਮਤਲਬ ਆਉਂਦੇ ਹੈਗੇ ਆ ਇਹ ਜੀ, ਜਿੱਦਾਂ ਗਰਮੀਆਂ ਦੇ ਦਿਨ ਹੈਗੇ ਆ, ਗਰਮੀਆਂ ਦੇ ਦਿਨਾਂ 'ਚ ਆਪਾਂ ਕੋਈ ਹਾਈਕਿੰਗ ਵਗੈਰਾ ਕਰ ਰਹੇ ਹਾਂ, ਬਾਈਕਿੰਗ ਕਰ ਰਹੇ ਹਾਂ, ਤਾਂ ਕੋਸ਼ਿਸ਼ ਕਰਿਆ ਕਰੋ ਜਿੱਦਾਂ ਖਰਬੂਜੇ ਹੋ ਗਏ, ਵਾਟਰਮੈਲਨ ਹੋ ਗਏ, ਇਹੋ ਜਿਹੀ ਚੀਜ਼ ਨਾਲ ਰੱਖੀ ਜ਼ਰੂਰ। ਦੋਸਤੋ, ਇਹ ਨਾ ਈਗਲ ਫਾਲ ਟ੍ਰੇਲ ਹੈਗੀ ਹੈ ਤੇ ਨੈਸ਼ਨਲ ਫੋਰੈਸਟ ਪਿਕਨਿਕ ਏਰੀਆ, ਜਿਹੜੇ ਦੀ ਮੈਂ ਗੱਲ ਕਰ ਰਿਹਾ ਸੀਗਾ ਵੀ ਇੱਥੇ ਪਿਕਨਿਕ ਏਰੀਆ ਬਣਿਆ ਹੋਇਆ ਆ। ਇੱਧਰ ਦੀ ਜਾ ਕੇ ਥੱਲੇ ਜਾ ਕੇ ਹੈਗਾ, ਇੱਧਰ ਦੀ ਆਹ ਟ੍ਰੇਲ ਜਾ ਰਹੀ ਹੈ, ਉਹ ਸਾਹਮਣੇ ਪਿਕਨਿਕ ਏਰੀਆ ਹੈਗਾ। ਕਿਉਂਕਿ ਆਪਣੇ ਕੋਲ ਸਮਾਂ ਇੰਨਾ ਜ਼ਿਆਦਾ ਹੈ ਨਹੀਂ, ਕਿਉਂਕਿ ਜਾਣਾ ਬਹੁਤ ਦੂਰ ਹੈ ਹਲੇ। ਹਾਲੇ ਆਲਮੋਸਟ 32 ਕੁ ਮੀਲ ਆਏ ਹੈਗੇ ਆ, 68 ਮਾਈਲ ਹੋਰ ਹੈਗੇ ਆ ਤੇ 100 ਮਾਈਲ ਤਾਂ ਹੀ ਪੂਰਾ ਹੋਊਗਾ। ਦੋਸਤੋ, ਇਹ ਉਹ ਵਾਟਰਫਾਲ ਜਿਹੜੇ ਦੀ ਮੈਂ ਗੱਲ ਕਰ ਰਿਹਾ ਸੀਗਾ, ਉਹ ਪਰਾਂ ਦੂਰ ਤੋਂ ਆਪਾਂ ਬਣਾ ਰਹੇ ਸੀਗੇ ਤੇ ਸਾਹਮਣੇ ਟੀ ਹਾਊਸ ਹੈਗਾ। ਆਹ ਹੈਗਾ ਵਾਟਰਫਾਲ। ਲੋਕੀ ਜੇ ਥੱਲੇ ਤੋਂ ਜਾ ਕੇ ਸਾਹਮਣੇ ਤੋਂ ਬਣਾਓ ਤਾਂ ਵਧੀਆ ਦਿਖਦਾ ਹੈਗਾ, ਪਰ ਉਹੀ ਕਹਿੰਦਾ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਜਾਣਾ ਪੈਣਾ ਹੈਗਾ। ਲੋਕੀ ਬਹੁਤ ਇੰਜੋਏ ਕਰ ਰਹੇ ਆ, ਆਏ ਹੋਏ ਹੈਗੇ ਆ। ਐਕਚੁਅਲੀ ਗਰਮੀ ਦਾ ਟਾਈਮ ਹੈ। ਦੋਸਤੋ, ਆਹ ਆਲਮੋਸਟ ਆਪਾਂ ਹੁਣ ਪਹੁੰਚੇ ਹੋਏ ਹੈਗੇ ਆ ਈਗਲ ਫਾਲ। ਇਹ ਐਮਰਲਡ ਵੇ ਦੇ ਕੋਲ ਹੈਗਾ। ਜੇ ਸੱਜੇ ਪਾਸੇ ਦੇਖੋਗੇ ਤਾਂ ਐਮਰਲਡ ਵੇ ਦਾ ਥੱਲੇ ਸਾਰਾ ਏਰੀਆ ਹੈਗਾ, ਇੱਧਰ ਈਗਲ ਫਾਲ ਦੇ ਆ ਟ੍ਰੇਲ ਬਣੀ ਹੋਈ ਹੈਗੀ ਆ। ਤੇ ਆਪਾਂ ਨੂੰ ਹੁਣ ਆਲਮੋਸਟ 32 ਮੀਲ ਹੋ ਗਏ ਆ ਸਾਈਕਲ ਚਲਾਉਂਦਿਆਂ ਨੂੰ ਕੰਟੀਨਿਊ। ਮੈਂ ਸੋਚਿਆ 15-16 ਮਿੰਟ ਦੀ ਵੀਡੀਓ ਆਲਰੇਡੀ ਹੋ ਗਈ ਹੈ ਵੀ ਇਹਨੂੰ ਇੱਥੇ ਸਟਾਪ ਕਰ ਦਈਏ, ਕਿਉਂਕਿ ਮੇਰੀ ਸਲਾਹ ਹੈਗੀ ਹੈ 100 ਮਾਈਲ ਜਿਹੜਾ ਹੈਗਾ, 100 ਮਾਈਲ ਇਨ ਵਨ ਡੇ, ਇਹ ਆਪਾਂ ਤਿੰਨ ਐਪੀਸੋਡ ਪਾਈਏ। ਹੁਣ ਇਹ ਵੀਡੀਓ ਨੂੰ ਇੱਥੇ ਖਤਮ ਕਰਕੇ ਇੱਥੇ ਤੋਂ ਨਵੀਂ ਸਟਾਰਟ ਕਰ ਦਿੰਦੇ ਹੈਗੇ ਆ। ਫਿਰ ਇੱਦਾਂ 15-15, 20-20 ਮਿੰਟ ਦੇ ਇਹ ਤਿੰਨ ਮੈਂ ਐਪੀਸੋਡ ਬਣਾਊਂਗਾ, ਜਿੱਦਾਂ 1, 2, 3 ਕਰਕੇ, ਜਿੱਦਾਂ ਤਿੰਨ ਪਹਿਲਾਂ ਮੇਰੇ ਬਣਾਏ ਹੋਏ ਹੈਗੇ ਆ, ਤਾਂ ਇਹ ਟੋਟਲ 6 ਚੱਲਣਗੇ ਔਰ ਇਹ ਲਿਖਿਆ ਜਾਊਗਾ 100 ਮਾਈਲ ਇਨ ਵਨ ਡੇ। ਤੇ ਜੇ ਕੋਈ ਗਲਤੀ ਹੋ ਗਈ ਹੋਈ ਉਹਦੇ ਵਾਸਤੇ ਸੌਰੀ। ਕੋਸ਼ਿਸ਼ ਕਰਦਾ ਹੈਗਾ ਹੋਰ ਜਿੰਨਾ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਤੇ ਚਲੋ, ਅੱਜ ਚੱਲਦੇ ਹਾਂ ਹੁਣ ਅੱਗੇ ਲੇਕ ਟਾਹੋ ਨੂੰ। ਇਸ ਤੋਂ ਬਾਅਦ ਆਪਾਂ ਜਾ ਕੇ ਪਹੁੰਚਾਂਗੇ ਲੇਕ ਟਾਹੋ।